ਭਾਈ ਅੰਮ੍ਰਿਤਪਾਲ ਸਿੰਘ ਕਦੋਂ ਜੇਲ੍ਹੋਂ ਬਾਹਰ ਆਉਣਗੇ, ਕਦੋਂ ਐਨਐਸਏ ਟੁੱਟੇਗੀ, ਕਦੋਂ ਐਨਐਸਏ ਤੋਂ ਨਿਜਾਤ ਮਿਲੇਗੀ, ਟੁੱਟੇਗੀ ਜਾਂ ਨਹੀਂ ਟੁੱਟੇਗੀ, ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਕੀ ਹੈ, ਸਿਆਸੀ ਭਵਿੱਖ ਕੀ ਹੈ, ਲੋਕਾਂ ਨੇ ਤੈਅ ਕਰ ਦਿੱਤਾ, ਪਰ ਇਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਵੇਗਾ ਉਹ ਸਰਕਾਰਾਂ ਦੇ ਉੱਤੇ ਮੁਨੱਸਰ ਹੈ। ਖੈਰ, ਇਸੇ ਵਾਸਤੇ ਭਾਨਾ ਸਿੱਧੂ ਜਿਹੜੇ ਨੇ ਉਹ ਹੁਣ ਐਕਸ਼ਨ ਦੇ ਵਿੱਚ ਆ ਗਏ ਨੇ, ਉਹਨਾਂ ਦੀ ਐਂਟਰੀ ਹੋ ਗਈ ਹੈ। ਭਾਨਾ ਸਿੱਧੂ ਨੇ ਐਲਾਨ ਕਰ ਦਿੱਤਾ, ਭਾਨਾ ਸਿੱਧੂ ਨੇ ਬੜੇ ਹੀ ਵਿਸਥਾਰਪੂਰਵਕ ਤਰੀਕੇ ਦੇ ਨਾਲ ਦੱਸ ਦਿੱਤਾ ਹੈ ਕਿ ਆਉਂਦਾ ਸਮਾਂ ਕਿਸ ਤਰ੍ਹਾਂ ਦਾ ਹੋ ਸਕਦਾ ਹੈ ਔਰ ਕਿਹੜੇ ਹੀਲਿਆਂ ਦੇ ਨਾਲ, ਕਿਹੜੇ ਵਸੀਲਿਆਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਂਦਾ ਜਾ ਸਕਦਾ ਹੈ। ਭਾਨਾ ਸਿੱਧੂ ਆਪਣੇ ਆਪ ਵਿਵਾਦਿਤ ਮਸਲਿਆਂ ਦੇ ਨਾਲ ਰੁੱਝੇ ਰਹੇ ਨੇ, ਉਹਨਾਂ ਦੇ ਵਿੱਚ ਬਿਜ਼ੀ ਰਹੇ ਨੇ, ਵਿਵਾਦਿਤ ਬਿਆਨ ਦਿੰਦੇ ਰਹੇ ਨੇ ਔਰ ਜੇਲ੍ਹ ਦੀ ਹਵਾ ਵੀ ਖੈਰ ਖਾ ਆਏ ਨੇ, ਪਰ ਭਾਨਾ ਸਿੱਧੂ ਹੁਣ ਵੀ ਉਸੇ ਤਰ੍ਹਾਂ ਇੱਕ ਵੱਖਰੀ ਸੋਚ ਲਿਆ ਕੇ ਤੇ ਨਿੱਤਰਦੇ ਨਜ਼ਰ ਆ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ 'ਚ ਨਿੱਤਰ ਗਏ ਨੇ ਹੁਣ, ਪਰ ਆਉਂਦੇ ਸਮੇਂ ਦੇ ਵਿੱਚ ਕੀ ਕਰਨ ਜਾ ਰਹੇ ਨੇ, ਵੱਡਾ ਸਵਾਲ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਭਾਨਾ ਸਿੱਧੂ ਦਾ ਹੁਣ ਕੋਈ ਵੱਡਾ ਐਕਸ਼ਨ ਹੋਵੇਗਾ? ਭਾਨਾ ਸਿੱਧੂ ਇਸ ਬਾਰੇ ਕੀ ਕਹਿੰਦੇ ਨੇ, ਉਹਨਾਂ ਕੋਲੋਂ ਸੁਣ ਲੈਂਦੇ ਹਾਂ।
ਨੌਜਵਾਨ ਨੇ ਇਹ ਗੱਲ ਪੁੱਛ ਰਹੇ ਸੀਗੇ ਵੀ ਭਾਈ ਅੰਮ੍ਰਿਤਪਾਲ ਜੀ ਕਦੋਂ ਬਾਹਰ ਆਉਣਗੇ? ਹੁਣ ਦੇਖੋ, ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਉੱਪਰ ਜਿਹੜੇ ਜਿੱਤੇ ਨੇਗੇ, ਵੱਡੀ ਲੀਡ ਨਾਲ ਜਿੱਤੇ ਨੇ, ਉਹ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇਗੇ। ਜੇ ਪੰਜਾਬ ਸਰਕਾਰ ਚਾਹੇ ਤਾਂ ਉਹ ਐਨਐਸਏ ਅੱਜ ਖਤਮ ਕਰ ਦੇ ਤੇ ਅੱਜ ਆ ਕੇ ਜਿਹੜਾ ਭਾਈ ਅੰਮ੍ਰਿਤਪਾਲ ਜੀ ਲੋਕਾਂ ਦੀ ਸੇਵਾ ਕਰਨ, ਖਡੂਰ ਸਾਹਿਬ ਦੇ ਲੋਕਾਂ ਦੀ ਸੇਵਾ ਕਰਨ, ਜਿਨ੍ਹਾਂ ਨੇ ਏਡੀ ਭਾਰੀ ਮਾਤਰਾ ਜਿਤਾਇਆ, ਇਹਦੋਂ ਅੱਜ ਪੰਜਾਬ ਦੇ ਵਿੱਚ ਸੇਵਾ ਕਰਨ। ਪਰ ਜੇਕਰ ਇਹਨਾਂ ਦੀ ਨੀਅਤ ਸਾਫ਼ ਹੋਵੇ ਤਾਂ, ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਨੀਤਾਂ ਨੇ ਨਾ, ਉਹ ਬੜੀਆਂ ਖੋਟੀਆਂ ਨੇ, ਬੜੀਆਂ ਮਾੜੀਆਂ ਨੇਗੀਆਂ। ਤੁਹਾਨੂੰ ਪਤਾ ਸੈਂਟਰ ਤਾਂ ਚਾਹੁੰਦੀ ਚਾਹੁੰਦੀ ਆ, ਸੈਂਟਰ ਤੱਕ ਹਰ ਸਮੇਂ ਪੰਜਾਬ ਨੂੰ ਦਬਾਉਣਾ ਚਾਹੁੰਦੀ ਹੈ, ਪਰ ਦੁੱਖ ਉਦੋਂ ਹੁੰਦਾ ਜਿਹੜੀਆਂ ਕਿ ਸਿਰ ਤੇ ਜਿਨ੍ਹਾਂ ਨੇ ਝੂਠੀਆਂ ਪੱਗਾਂ ਬੰਨੀਆਂ ਨੇਗੀਆਂ, ਜਦੋਂ ਉਹ ਸੈਂਟਰ ਦੇ ਹੱਕਾਂ ਦੇ ਵਿੱਚ ਭੁਗਤਦੇ ਨੇਗੇ। ਜੇ ਚਾਹਣ ਤਾਂ ਮਸਲਾ ਬੜਾ ਜਲਦੀ ਹੱਲ ਹੋ ਸਕਦਾ। ਇਹੀ ਮੇਰੀ ਆਪਾਂ ਨੂੰ ਹੁਣ ਲੋਕਾਂ ਨੂੰ ਬੇਨਤੀ ਹੈ ਵੀ ਇੱਕ ਆਪਾਂ ਇਹ ਲਹਿਰ ਬਣਾਈਏ, ਇੱਕ ਆਪਾਂ ਜਾਗਰੂਕ ਮੁਹਿੰਮ ਖੜ੍ਹੀ ਕਰੀਏ ਕਿ ਪੰਜਾਬ ਸਰਕਾਰ ਤੇ ਦਬਾਅ ਬਣਾਈਏ ਵੀ ਜਲਦੀ ਭਾਈ ਸਾਹਿਬ ਬਾਹਰ ਆਉਣ ਤੇ ਲੋਕਾਂ ਦੀ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ। ਇਹ ਸਾਨੂੰ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਇੱਕ ਲਹਿਰ ਬਣਾਉਣੀ ਪੈਣੀ ਆ। ਇਹ ਸਾਨੂੰ ਸਾਰਿਆਂ ਨੂੰ ਚੇਤਨਾ ਮਾਰਚ ਕੱਢਣੇ ਪੈਣੇ ਆ ਤੇ ਸਰਕਾਰ ਤੇ ਦਬਾਅ ਬਣਾਉਣਾ ਪੈਣਾ।
Subscribe to One India channel and never miss an update.